ਲਓ ਵੀ ਮਿੱਤਰੋ, ਆਪਾਂ ਪਹੁੰਚ ਗਏ ਪਿੰਡ ਘੁਰਾਲੇ। ਕਰਨ ਔਜਲੇ ਦਾ ਪਿੰਡ ਆ ਘੁਰਾਲਾ ਪਿੰਡ। ਤੇ ਆਹ ਗੁਰੂ ਗੁਰਦੁਆਰਾ ਸਾਹਿਬ, ਇੱਥੋਂ ਭਾਈ ਓਲੇ ਵੱਜਣੇ ਨੇ ਅੱਜ ਕਬੂਤਰਾਂ ਨੂੰ। ਦੇਖਦੇ ਕਿੰਨੇ ਕਬੂਤਰ ਹੁੰਦੇ ਨੇ ਅੱਜ। ਬਾਹਰ ਵੀ ਦਿਖਾਉਣੇ ਤੁਹਾਨੂੰ ਕਾਪੀ ਵਾਲੇ। ਆ ਬੀਤੋਂ ਨਹੀਂ ਪਹੁੰਚ ਗਏ ਪੰਜਰੁੱਖੇ ਵਾਲੇ। ਰਾਏ ਮਿੱਤਰਾ, ਦਈ ਮਾੜੀ ਜੀ ਸਾਈਡ ਸਾਨੂੰ।
ਬਲੌਗ ਬਣ ਰਿਹਾ।
ਬਲੌਗ ਬਣ ਰਿਹਾ।
ਕਾਲੀ
ਲਓ ਵੀ ਇੱਥੇ ਕਬੂਤਰ ਲਿਖਦੇ ਨੇ, ਦਿਖਾਉਣੇ ਆ ਤੁਹਾਨੂੰ ਮਾੜਾ ਜਿਹਾ।
ਉਹ ਤੈਂ ਕਾਲਾ ਚਲਾਦਾ ਸੀ ਆ।
ਆ ਦੇਖੋ, ਨਾਲ ਉਹਦੀ ਮੋਹਰ ਲੱਗੀ ਹੁੰਦੀ ਆ।
ਵੀਰੇ ਮੋਹਰ ਲੱਗ ਗਈ। ਹੋਰ ਰੰਗ ਤਾਂ ਨਹੀਂ ਕੋਈ ਇਹਦਾ, ਦੇਖ ਲੈ।
ਨਾ ਨਹੀਂ।
ਮੋਹਰ ਲਾ ਦੇ ਮੇਰਾ ਵੀਰ।
ਥੱਲੇ ਕਰ ਲਾ।
ਸੋਮੇ, ਇਹ ਮੋਹਰ ਲੱਗੀ ਦੇਖੀ ਜਾਈ, ਅੰਦਰ ਜਾਣ ਸਾਰੇ ਬੰਦੇ ਉਹ।
ਉਹ ਵੀ ਮੋ ਇੱਥੇ ਲਿਖ ਕੇ ਨਾ ਕਬੂਤਰ, ਫਿਰ ਮੋਹਰ ਲਾ ਕੇ ਅੰਦਰ ਜਾਣ ਦਿੰਦੇ ਨੇ।
ਹਾਂ, ਜਿਹੜਾ ਲਵਾਈ ਜਾਂਦਾ ਉਹਨੂੰ ਅੰਦਰ ਭੇਜੀ ਆ।
ਉਹ ਬੰਦਾ ਖੜਾ,
ਮਨੀ ਕੁਲੀ
ਅੰਦਰ ਨਹੀਂ ਜਾਣ ਦਿੰਦੇ ਕਿ ਮੋਹਰ ਲੱਗੀ ਤੋਂ ਬਗੈਰ।
ਕਿੱਥੀਆਂ
ਲੈ
ਸੱਜੀ
ਆਪਣੇ ਦਾ ਖੱਬਾ ਡੂਸਾ ਨਾ।
ਹੈ
ਲਓ ਵੀ ਮੁੰਡਾ ਸਾਤੇ ਬਣਾਈ ਫਿਰਦਾ, ਹਰਾ ਤੇ ਗੁਲਾਬੀ ਸਾਤਾ।
ਰਾਨਾ
ਬਿੱਲਾ ਕੰਮ ਜੀਤ
ਦੇਖੀ ਹੈ ਨਾ ਹਰੀ ਵੀ ਮੋਹਰ ਲੱਗ ਗਈ।
ਫੌਜੀ ਗੁਲੀ ਫੌਜੀ ਗੁਲੀ। ਬਿੱਲਾ ਕੰਮਾ ਵੀਰੇ।
ਲਾ ਦੇ ਮੋਹਰ ਯਾਰ। ਲੰਘ ਜਾਓ, ਲੰਘ ਜਾਓ ਵੀਰੇ ਅੰਦਰ, ਮੋਹਰ ਲਵਾ ਲਈ ਜਿਹਨੇ।
ਤੂੰ ਲਿਖਦੇ ਯਾਰ ਵੀਰੇ।
ਬੋਲ।
ਬਿੱਲਾ ਕੰਮਾ। ਕਿਹੜੀ ਅੱਖਾਂ ਨੇ ਖੱਟੀਆਂ ਜੀ?
ਲਾ
ਅੱਖਾਂ ਖੱਟੀਆਂ, ਕਾਲਾ ਘੰਡ ਮੋਟਾ, ਖੱਬਾ ਕਾਲਾ ਡੂਸਾ।
ਕਾਲੀ ਕਾਲਾ ਕੰਡ ਮੋਹਰ ਲਵਾ ਲਈ। ਚੱਲ ਨੰਗਾ ਖੱਬਾ ਦੂਸਰਾ ਵਾ।
ਹਾਂ, ਮੋਟਾ ਹੀ ਡੂਸਾ ਵਾ, ਮੋਟਾ ਹੀ ਘੰਡ ਆ।
ਆ ਲੈ ਬਸ, ਆ ਦੇਖ।
ਲੈ ਇਹਦਾ ਹੀ ਰੀ ਜਾਣਾ ਇੱਕ ਦਿਨ।
ਬਸ ਤੂੰ ਟੈਨਸ਼ਨ ਨਾ, ਤੂੰ ਤੂੰ ਨਾਲ ਹੀ ਆ।
ਆਹ ਲੋਟਾ ਸਿਸਟਮ ਜਿਹੜਾ ਸਾਈਡ ਤੇ ਆ ਹਨਾ, ਕਬੂਤਰਾਂ ਸੱਜੇ ਖੱਬੇ ਵਾਲਾ ਚਿੱਟ ਬਣਾਈ ਆ, ਵਧੀਆ ਜਾ।
ਹਾਂ, ਖਾ ਖੂ ਕੇ ਆਉਣਾ ਸਾਰਾ ਕੁਝ ਆਪਦਾ, ਠੀਕ ਆ।
ਜਿਵੇਂ ਹੁਣ ਇੱਕ ਹੋਰ ਚਿੱਟ ਬਣਾਉਂਦੇ ਨੇ ਸੈਂਟਰ ਦੇ ਵਿੱਚ
ਦੀਦਾ ਤਾਂ ਨਹੀਂ ਤੁਹਾਨੂੰ
ਹਾਂ,
ਹੀ,
ਆਗੂ ਕਿਉਂ ਆਉਣਾ ਸੀ?
ਅਸੀਂ ਤਾਂ ਤੇਤੋਂ ਭਾਲਦੇ ਆ
ਜਿਵੇਂ ਆਹ ਸੈਂਟਰ ਆ ਨਾ, ਇੱਥੇ ਆਹ ਚੀਜ਼ ਉਰੇ ਕਰਨ ਲੱਗ ਗਏ ਹੁਣ ਸੱਜੇ ਖੱਬੇ ਵਾਲੇ, ਉਹ ਨਹੀਂ ਵਧੀਆ ਕਿ ਆਹ ਚੀਜ਼ ਲੋਟ ਆ। ਦੇਖ ਸਕਦੇ ਹੋ, ਸਮਾਰ ਕੇ ਦੇਖ ਲਓ।
ਨੀਵੇਂ ਆਏ ਤੇ ਵੀਰੇ ਮਾੜਾ ਜਿਹਾ ਪੈਂਦਾ ਉਹਦਾ ਲਾਲ ਦਾ।
ਕੋਈ ਨਾ, ਕੋਈ ਨਾ,
ਕੋਈ ਨਾ ਵੀਰੇ, ਕਹਿਤਾ ਬਾ ਠੀਕ ਆ।
ਵੀਰੇ ਮੋਹਰ ਲੱਗ ਗਈ, ਅੰਦਰ ਲੈ ਜਾਓ, ਅੰਦਰ ਲੈ ਜਾਓ ਵੀਰੇ ਅੰਦਰ।
ਅੱਧੀ ਵਾਰ ਹੋ ਜਾਂਦਾ ਕੋਈ।
ਮੋਹਰ ਵਾਲਾ ਵੀਰੇ ਜਿਹਦੇ ਲੱਗ ਗਏ ਅੰਦਰ ਆ ਜਾਓ।
ਕਾਕੇ ਬਾਈ, ਕੀ ਹਾਲ ਆ? ਮਾੜੀ ਜਿਹੀ ਸ਼ਰਤਾਂ ਦੱਸ ਦੇ ਮਾੜੀ ਜਿਹੀ, ਕੀ ਕੀ ਸ਼ਰਤਾਂ ਰੱਖੀਆਂ ਤੇਰੀਆਂ ਅੱਜ?
ਸ਼ਰਤਾਂ ਇਹ ਰੱਖੀਆਂ ਨੇ ਵੀ ਆਪਣੇ ਆਪਾਂ ਅੱਜ ਕਬੂਤਰਬਾਜੀ ਵਧੀਆ ਢੰਗ ਨਾਲ ਛਡਾਈ ਆ, ਵਧੀਆ ਇਨਾਮ ਦੇਣੇ ਆ ਪਿੰਡ ਵੱਲੋਂ, ਤਿੰਨ ਕੱਪ ਨੇ।
ਹੂੰ
ਤੇ ਸ਼ਰਤ ਇਹ ਆ ਵੀ ਕੋਈ ਕਾਪੀ ਵਾਲੇ ਨਾਲ ਬਹਿਸ ਬਸੀ ਜਾਂ ਨਾ ਕਰੇ।
ਹਾਂ,
ਵਧੀਆ ਢੰਗ ਨਾਲ ਬਾਜੀ ਕਰਾਵਾਂਗੇ, ਸਾਫ ਸੁਥਰੀ ਬਾਜੀ ਹੋਊਗੀ, ਕਿਸੇ ਦੀ ਕੋਈ ਵੀ ਪੱਖਬਾਜੀ ਨਹੀਂ ਕੀਤੀ ਜਾਊਗੀ ਤੇ ਲੰਗਰ ਪਾਣੀ ਦਾ ਪੂਰਾ ਪ੍ਰਬੰਧ ਵਧੀਆ ਢੰਗ ਨਾਲ ਕੀਤਾ ਆ।
ਠੀਕ ਆ। ਜਿਹਦੇ ਲਿਖਾਏ ਕਬੂਤਰ ਨੇ ਉਹਨਾਂ ਬਾਰੇ ਮਾੜਾ ਜਿਹਾ ਦੱਸੋ, ਜਿਹਦੇ ਪਹਿਲਾਂ ਲਿਖਾਏ ਨੇ।
ਜਿਨ੍ਹਾਂ ਨੇ ਪਹਿਲਾਂ ਲਿਖਾਏ ਨੇ ਕਬੂਤਰ, ਜਿਹੜਾ ਉਹਨਾਂ ਦੇ ਵਿੱਚੋਂ ਨਹੀਂ ਆਊਗਾ ਉਹ ਤਿੰਨ ਸਾਲ ਲਈ ਕਬੂਤਰ ਨੂੰ ਬੈਨ ਕੀਤਾ ਜਾਊਗਾ।
ਠੀਕ ਆ,
ਹਾਂ, ਮੇਰਾ ਵੀਰ ਜੀ ਨੇ ਲਿਖਾਏ ਨੇ, ਉਹ ਆਪਣੇ ਆਪ ਹੀ ਸਾਰੇ ਕਬੂਤਰ ਲੈ ਕੇ ਆਓ।
ਵਧੀਆ ਸਾਡਾ ਵੀ ਇੱਜ਼ਤ ਮਾਣ, ਉਹਨਾਂ ਦਾ ਵੀ ਅਸੀਂ ਇੱਜ਼ਤ ਮਾਣ ਕਰਾਂਗੇ ਪੂਰਾ।
ਠੀਕ ਆ,
ਵਧੀਆ ਢੰਗ ਨਾਲ ਜਾਣੀ ਵੀ ਬਾਜੀ ਛਡਾਵਾਂਗੇ। ਜਿਹੜਾ ਬੰਦਾ ਨਹੀਂ ਕਬੂਤਰਬਾਜ਼ ਪਹੁੰਚੂਗਾ, ਉਹਨੂੰ ਤਿੰਨ ਸਾਲ ਲਈ ਘੁਰਾਲੇ ਦੇ ਵਿੱਚ ਕਬੂਤਰ ਨਹੀਂ ਛੱਡਿਆ ਜਾਊਗਾ।
ਠੀਕ ਆ।
ਹਾਂ, ਮੈਂ ਕਾਕਾ ਘੁਰਾਲੇ ਤੋਂ ਬੋਲਦਾ। ਅਸੀਂ ਕਬੂਤਰਬਾਜ਼ੀ ਹਰ ਇੱਕ ਸਾਲ ਕਰਾਉਂਦੇ ਹਾਂ। ਸਾਡੇ ਹਰ ਇੱਕ ਸਾਲ ਐਂਟਰੀ ਵੀ ਸਤਾਰਾਂ ਸੌ ਰੁਪਈਆ ਰੱਖੀ।
ਐਂਟਰੀ ਫੀਸ ਕਿੰਨੀ ਰੱਖਦੇ ਹੋ ਹਰੇਕ ਸਾਲ? ਸਤਾਰਾਂ ਸੌ ਰੁਪਈਆ। ਲਓ ਵੀ ਇਹ ਕਰਨ ਔਜਲੇ ਦਾ ਪਿੰਡ ਆ ਤੇ ਘੁਰਾਲਾ ਪਿੰਡ, ਇਹ ਆਪਣੇ ਨੇੜੇ ਆ, ਚੀਮੇ ਪਿੰਡ ਦੇ ਨੇੜੇ ਆ ਬਿਲਕੁਲ। ਤੁਹਾਨੂੰ ਦਿਖਾਉਂਦੇ ਆ ਫਿਰ ਕਬੂਤਰ ਅੰਦਰ ਵੀ। ਆਪਣੀ ਜ਼ਿੰਮੇ ਜ਼ਿੰਮੇਵਾਰੀ ਤੇ ਸਾਰੇ ਖੜੇ ਨੇ ਆਹ ਵੀ ਬਿਨਾਂ ਮੋਹਰ ਤੋਂ ਅੰਦਰ ਨਹੀਂ ਜਾਣ ਦੇਣਾ। ਕੀ ਹਾਲ ਆ ਵੀਰੇ? ਕਿਹੜਾ ਪਿੰਡ ਆ ਆਪਣਾ?
ਪੂਰੀ ਕਲਾਂ ਵੀਰੇ।
ਕੁਲੀ।
ਹਾਂਜੀ, ਆਪਾਂ ਤਿੰਨ ਛੱਡਣੇ ਵੀਰੇ।
ਕਾਹ ਛੱਡਣੇ ਨੇ ਅੱਜ? ਤਿੰਨ ਕਬੂਤਰ। ਲਾਓ ਵੀ। ਇਹ ਬਾਈ ਕੁਲੀ ਤੋਂ ਆਏ ਨੇ। ਇੱਧਰ ਆ ਭਰਾ ਬੈਠੇ ਨੇ। ਕਿਹੜਾ ਪਿੰਡ ਆ ਵੀਰੇ ਆਪਣਾ?
ਰਾਜਗੜ੍ਹ, ਰਾਜਗੜ੍ਹ ਦਰਾਜ ਦੇ ਕੋਲੇ।
ਹੈ ਰਾਜਗੜ੍ਹ। ਕਿਹੜਾ ਇੱਧਰ ਆਏ ਕੋ। ਠੀਕ ਆ, ਠੀਕ ਆ। ਆਪਣਾ ਕਿਹੜਾ ਪਿੰਡ ਆ ਵੀਰੇ?
ਸਤਿ ਸ਼੍ਰੀ ਅਕਾਲ ਵੀਰੇ, ਭੀਖੀ ਪਿੰਡ ਆ।
ਭੀਖੀ ਤੋਂ ਨੇ ਬਾਈ ਇਹ। ਦੂਰੋਂ ਦੂਰੋਂ ਪਹੁੰਚੇ ਨੇ ਸਾਰੇ ਬਾਈ ਘੁਰਾਲੇ ਪਿੰਡ ਆ। ਬਾਈ ਕੁੱਤੀ ਨਾਲ ਖੇਡੀ ਜਾਂਦਾ। ਵਧੀਆ ਲੱਗਦੀ ਤੈਨੂੰ ਇਹ? ਟਾਕਿਆਂ ਲੈ ਜੀ, ਇਹਦੇ ਕਾਕੇ ਦੀ ਆ ਇਹ। ਹੈ, ਇਹਦੀ ਇੰਟਰਵਿਊ ਲਈਏ। ਹਾਂਜੀ ਬਾਈ, ਕੀ ਹਾਲ ਆ ਜੀ?
ਠੀਕ ਠਾਕ ਵੀਰੇ, ਵਧੀਆ।
ਕਿੰਨਾ ਕੁ ਚਿਰ ਹੋਇਆ ਕਬੂਤਰ ਛੱਡਦਿਆਂ ਨੂੰ?
ਕਬੂਤਰ ਛੱਡਦੇ ਨੂੰ ਹੋ ਹੀ ਗਿਆ ਵੀਰੇ ਆਪਾਂ ਨੂੰ ਦਸ ਕੁ ਸਾਲ ਹੋ ਗਏ ਯਾਰ।
ਦਸ ਕੁ ਸਾਲ।
ਹਾਂ, ਕਾਫੀ ਟਾਈਮ, ਲੰਬੇ ਟਾਈਮ ਸਮੇਂ ਤੋਂ ਹੀ ਆਪਾਂ।
ਤੇਰਾ ਕਿਹੜਾ ਪਿੰਡ ਆ?
ਭੀਖੀ ਪਿੰਡ ਹੀ ਆ ਵੀਰੇ,
ਭੀਖੀ ਪਿੰਡ ਆ ਤੇਰਾ। ਅੱਛਾ, ਅੱਜ ਕਿਆ ਛੱਡਣੇ ਨੇ?
ਰਾੜਾ ਹੈ ਵੀਰੇ।
ਕਿਆ ਛੱਡਣੇ ਨੇ ਅੱਜ?
ਦੋ ਕਬੂਤਰ ਛੱਡਣੇ ਆ ਵੀਰੇ ਅੱਜ ਆਪਾਂ।
ਦੋ। ਠੀਕ ਆ। ਆਹ ਸਾਲ ਚ ਕੋਈ ਹਿੱਸੇ ਲਏ ਵਧੀਆ ਕਿ ਨਹੀਂ?
ਸੇ ਵੀਰੇ ਕੋਈ ਲੈਂਦਾ ਹੈਗਾ ਤਾਂ ਛੋਟੇ ਲਏ ਨੇ, ਯਾਨੀ ਚੌਥੇ ਮਹੀਨੇ ਚ ਲਏ ਨੇ ਵੀਰੇ।
ਅੱਛਾ,
ਐਤਕੀ ਨਹੀਂ ਲਏ ਹੈਗੇ, ਲੋਚ ਨਹੀਂ ਲਏ।
ਨਹੀਂ ਚੱਲ ਠੀਕ ਆ, ਕੋਈ ਨਾ, ਮਿਹਨਤ ਤਾਂ ਆ ਗਈ ਸਾਰਿਆਂ ਦੇ ਯਾਰ, ਮੇਰਾ ਵੀ ਇਹੀ ਹਾਲ ਆ, ਕੋਈ ਏਡੀ ਗੱਲ ਨਹੀਂ ਆ।
ਲਵੇ ਜਾ ਕੇ ਹਾਰ ਜਾਈਦਾ ਵੀਰੇ, ਚਲੇ ਚਲੇ ਜਾਂਦਾ ਕਬੂਤਰ, ਚਲੇ ਚਲੇ ਜਾਂਦਾ ਕਬੂਤਰ।
ਬਾਈ ਹੱਸਦੇ ਨੇ, ਕਹਿੰਦਾ ਹਿੱਸੇ ਲਈ। ਕੋਈ ਨਾ, ਚੱਲੀ ਜਾਂਦਾ ਇਹ ਤਾਂ। ਹਾਂ ਵੀ ਜੱਲੇ ਵਾਲੋ, ਕਿਵੇਂ ਹੋ? ਵਧੀਆ। ਕਿਆ ਛੱਡੇਗਾ ਅੱਜ?
ਅੱਜ ਤਿੰਨ ਲਿਆਂਦੇ।
ਤਿੰਨ। ਲਓ ਵੀ ਤਿੰਨ ਕਬੂਤਰ ਜੱਲੇ ਆਣੇ ਦੇ। ਭਮੱਦੀ ਵੀ ਆਪਣਾ ਛੱਡੇ ਤੇ ਉਦਣ, ਭਮੱਦੀ ਜਿਹੜਾ ਉਦਣ ਜਿੱਤਿਆ ਸੀ ਕਬੂਤਰ ਨਾ।
ਹਾਂਜੀ ਹਾਂਜੀ ਹਾਂਜੀ।
ਲਓ ਵੀ ਇੱਧਰ ਦਾਲਾਂ ਸਬਜ਼ੀਆਂ ਬਣਦੀਆਂ ਨੇ ਤੇ ਆ ਕਾਕੇ ਦੇ ਹੈਗੇ ਨੇ ਖੁੱਡੇ, ਦੇਖ ਸਕਦੇ ਹੋ ਵਧੀਆ ਬਣਾਏ, ਥੱਲੇ ਲੋਟ ਰਹਿੰਦੇ ਨੇ ਖੁੱਡੇ ਧੁੱਪ ਧੱਪ ਤੋਂ।
ਕਬੂਤਰ ਆਈ ਜਾਂਦੇ ਨੇ, ਮੇਰੇ ਹਿਸਾਬ ਨਾਲ ਸੱਤਰ ਅੱਸੀ ਦੇ ਲਵੇ ਕਬੂਤਰ ਚਲੇ ਜਾਣਗੇ।
ਉਹ ਮੈਂ ਇੱਥੇ ਕਹਿਣਾ ਵੀ ਮੇਰੇ ਰਾਜੂ ਕਿੱਥੇ ਆ? ਮਨੀ ਬੁਲਾ, ਬਣਾ ਲਾ ਸਮਾਰਕ ਮੇਰਾ ਜੀ।
ਬਾਈ ਸਾਹਿਬ ਜੀ ਬਣਾ ਲਿਆ ਵੀਰੇ, ਬਣਾ ਲਿਆ, ਚੱਲੀ ਜਾਂਦਾ। ਵੀ ਇਹਨਾਂ ਦਾ ਇੱਕ ਸਿਸਟਮ ਹੁੰਦਾ, ਕੋਈ ਕਿਸੇ ਨੇ ਕੋਈ ਸਮਾਨ ਲਾਉਣਾ ਹੁੰਦਾ, ਕਿਸੇ ਨੇ ਕੋਈ ਲਵਾਉਣਾ ਹੁੰਦਾ ਹਨਾ। ਦਵਾਈ ਬੂਟੀ ਹਰੇਕ ਹੀ ਲਾਉਂਦਾ। ਦੇਖੋ ਹੁਣ ਸਾਰੇ ਆਪਣੇ ਆਪਣੇ ਬੱਖੀਆਂ ਤੇ ਜਾ ਕੇ ਬਹਿ ਗਏ, ਜਿਵੇਂ ਉਹ ਦੇਖੋ ਉਧਰ ਸਬਜ਼ੀ ਦੇ ਵਿੱਚ ਬਹਿ ਇੱਕ ਬਾਈ ਉਹ ਬਹਿ ਗਿਆ ਜਾ ਕੇ। ਆਪਦਾ ਆਪਦਾ ਸਿਸਟਮ ਹੈ ਇਹਨਾਂ ਦਾ। ਕੀ ਹਾਲ ਆ ਮਸੂਦਰੇ ਵਾਲਿਆ, ਕਿਵੇਂ ਆ?
ਐਮਾ
ਵਧੀਆ, ਤੂੰ ਸੁਣਾ ਬਾਈ। ਕਿਆ ਲੈ ਕੇ ਆਇਆ ਅੱਜ? ਇੱਕੇ ਛੱਡੇਗਾ? ਚੱਲ ਵਧੀਆ। ਮੌਸਮ ਵੀ ਅੱਜ ਠੀਕ ਹੈ, ਅੱਜ ਥੋੜੀ ਬਾਜੀ ਲੰਬੀ ਜਾਊਗੀ, ਬਾਕੀ ਦੇਖਦੇ ਆ ਕੀ ਬਣਦਾ। ਮਿਲਦੇ ਆ ਤੁਹਾਨੂੰ। ਹੁਣ ਵੀਡੀਓ ਕਰਨ ਲੱਗਿਆ ਬੰਦ ਤੇ ਚੱਲਦੀ ਵੀ ਚੱਲਦੀ ਬਾਜੀ ਦੇ ਵਿੱਚ ਵੀਡੀਓ ਬਣਾਵਾਂਗੇ ਆਪਾਂ। ਉਹ ਗੁਰਜੋਤ ਭਲਵਾਨ ਪਹੁੰਚ ਗਿਆ, ਕਬੂਤਰ ਲੈ ਕੇ ਆ ਲੈ ਕੇ ਆਇਆ ਬਾਈ ਅੱਜ?
ਦੋ ਲਿਆਂਦੇ
ਦੋ ਲੈ ਕੇ ਆ। ਕੀ ਹਾਲ ਆ ਵੀਰੇ, ਕਿਹੜਾ ਪਿੰਡ ਆ?
ਅਗੌਲਾ ਜੀ।
ਅਗੌਲ। ਕਹਿ ਛੱਡਣੇ ਨੇ ਅੱਜ?
ਅੱਜ ਆਪਾਂ ਤਿੰਨ ਛੱਡਣੇ ਨੇ।
ਤਿੰਨ ਛੱਡਣੇ ਨੇ। ਲਓ ਵੀ ਆ ਬਾਈਆਂ ਦੇ ਕਬੂਤਰ ਨੇ ਤੇ ਗੁਰਜੋਤ ਭਲਵਾਨ ਛੱਡੇ ਦੋ ਬਾਈ, ਦੋ ਲੈ ਵੀ।
ਦੋ ਲੈ ਕੇ ਆਏ।
ਤੇ ਆਹ ਵੀ ਬਾਈ ਇਹਦੇ ਨਾਲ ਆਏ ਨੇ। ਤੇ ਬਾਕੀ ਤੁਹਾਨੂੰ ਉੱਲੇ ਵੱਜਦੇ ਦਿਖਾਉਂਦੇ ਆ ਕਬੂਤਰਾਂ ਦੇ। ਕਬੂਤਰ ਹੋ ਗਏ ਮੇਰੇ ਹਿਸਾਬ ਨਾਲ ਸੱਠ ਜਾਂ ਸੱਤਰ ਕਬੂਤਰ ਹੋ ਗਏ ਹੋਣਗੇ। ਲਓ ਵੀ ਮਿੱਤਰੋ, ਉੱਲਿਆਂ ਦੀ ਹੋ ਗਈ ਤਿਆਰੀ, ਪਾਣੀ ਪੂਣੀ ਦੇਣ ਲੱਗ ਗਏ ਬਾਈ। ਦੋ ਯਾਰ ਲਓ ਆਹ ਆਪਣਾ ਜਾਨਵਰ ਆ ਦੋਸਤੋ, ਆਪਾਂ ਛੱਡਣਾ ਉਹਨਾਂ। ਕਬੂਤਰੀ ਆ ਚਿੱਟੀਆਂ ਅੱਖਾਂ ਦੀ, ਲਾਲ ਇਹਦੀ ਮਾੜੀ ਟੌਰੀ ਆ ਤੇ ਕਾਲੇ ਰੰਗ ਦੀ ਇਹਦੀ ਕੱਛ ਆ ਮਿੱਤਰੋ, ਲਾਲ ਚੀਨੀ ਆ। ਕਰੋ ਚੈੱਕ। ਲਓ ਵੀ ਮਿੱਤਰੋ, ਉੱਲੇ ਵੱਜਣ ਲੱਗ ਗਏ। ਤੇ ਆਹ ਬਾਈ ਮਾਰ ਮਾਰ ਦੇ। ਲਓ ਵੀ ਵੱਜ ਗਏ ਕਬੂਤਰਾਂ ਨੂੰ ਉੱਲੇ ਦੋਸਤੋ, ਦੇਖ ਸਕਦੇ ਹੋ।
ਲਓ ਵੀ ਮਿੱਤਰੋ, ਕੱਪ ਦੇਖ ਲਓ, ਪਹਿਲੇ, ਦੂਜੇ ਵਾਲੇ, ਤੀਜੇ ਵਾਲੇ, ਬਾਕੀ ਸਨਮਾਨਤ ਨੇ।
ਆ ਦੇ ਆ ਦੇਣਾ ਇਹਨੂੰ।
ਹਾਂ, ਇਹ ਕੱਪ ਪਹਿਲਾ, ਦੂਜਾ
ਆਪਣਾ ਹੀ ਅੱਜ
ਤੇਰੇ ਹੀ ਆ ਤਾਂ ਵਧੀਆ ਵੀਰੇ, ਮਿਲ ਜਾਵੇ ਯਾਰ।
ਬਹੁਤ ਦਿਨ ਹੋ ਗਏ।
ਠੀਕ ਆ, ਠੀਕ ਆ। ਨਾ ਬਾਈ ਕਹਿੰਦਾ ਆਪਣਾ ਹੀ ਕੱਪ ਆ, ਕਹਿੰਦਾ ਬਹੁਤ ਦਿਨ ਹੋ ਗਏ ਹਰਦਿਆਂ ਨੂੰ। ਲਓ ਵੀ ਲੰਗਰ ਵੀ ਤਿਆਰ ਹੋ ਗਿਆ, ਦਾਲ ਦੂਲ ਵੀ ਬਣ ਗਈ, ਦੇਖ ਸਕਦੇ ਹੋ। ਆਹ ਹਲਵਾਈ ਸਾਹਿਬ ਨੇ ਪਿੰਡ ਦਊ ਮਾਜਰੇ ਤੋਂ। ਕੀ ਹਾਲ ਹੈ ਵੀਰੇ?
ਠੀਕ ਹੈ ਜੀ ਵੀਰੇ, ਸਤਿ ਸ੍ਰੀ ਅਕਾਲ ਵੀਰੇ।
ਹੋਰ ਠੀਕ ਠਾਕ ਹੋ?